ਪਹਾੜਾਂ ਤੋਂ ਆਏ ਪਾਣੀ ਨੇ ਡੈਮਾਂ ਨੂੰ ਨੱਕੋ ਨੱਕ ਕਰ ਦਿੱਤਾ ਹੈ, ਜਿਸ ਕਰਕੇ ਘੱਗਰ ਵੀ ਹੁਣ ਆਊਟ ਆਫ ਕੰਟਰੋਲ ਹੋ ਸਕਦਾ ਹੈ। ਤਾਂ ਵੱਡੀ ਅਪਡੇਟ ਸਾਂਝੀ ਕਰ ਰਿਹਾ, ਦੱਸਦੇ ਕਿ ਘਨੌਰ ਦੇ ਘੱਟੋ ਘੱਟ ਇੱਕੀ ਪਿੰਡ ਜੋ ਕਿ High alert ਦੇ ਉੱਤੇ ਨੇ, ਕਿਉਂਕਿ ਘੱਗਰ ਦਾ ਪਾਣੀ ਹੁਣ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਕਰਕੇ ਆਊਟ ਆਫ ਕੰਟਰੋਲ ਦੀ ਸਥਿਤੀ ਜਿਹੜੀ ਕਿ ਹੋ ਸਕਦੀ ਹੈ। ਇੱਥੋਂ ਤੱਕ ਕਿ ਜੋ ਕਿ ਆਸ-ਪਾਸ ਦੇ ਇਲਾਕੇ ਨੇ, ਘਰ ਖਾਲੀ ਕਰਵਾਉਣ ਦੀ ਵੀ ਜੋ ਕਿ ਚੇਤਾਵਨੀ ਦੇ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹ ਦੀ ਸਥਿਤੀ ਜਿਹੜੀ ਕਿ ਬਣੀ ਹੋਈ ਹੈ, ਲਗਾਤਾਰ ਹੜ੍ਹ ਦਾ ਖਤਰਾ ਵੀ ਵਧਿਆ ਹੋਇਆ ਹੈ, ਕਿਉਂਕਿ ਕਈ ਪਿੰਡਾਂ ਦੇ ਵਿੱਚ ਹੜ੍ਹ ਆ ਚੁੱਕਿਆ ਹੈ। ਤਾਂ ਪਹਾੜਾਂ 'ਚੋਂ ਆਏ ਪਾਣੀ ਨੇ ਹੁਣ ਡੈਮਾਂ ਨੂੰ ਵੀ ਜੋ ਕਿ ਭਰ ਦਿੱਤਾ ਹੈ, ਨੱਕੋ ਨੱਕ ਭਰ ਦਿੱਤਾ ਹੈ, ਜਦੋਂ ਕਿ ਘੱਗਰ ਦਾ ਪਾਣੀ ਹੁਣ ਆਊਟ ਆਫ ਕੰਟਰੋਲ ਵੀ ਹੋ ਸਕਦਾ ਹੈ। ਪੌਂਗ ਡੈਮ ਦੇ ਵਿੱਚ ਲੰਘੀ ਰਾਤ ਤੋਂ ਵੱਧ ਤੋਂ ਵੱਧ ਪੌਣੇ ਤਿੰਨ ਲੱਖ ਕਿਊਸਿਕ ਪਾਣੀ ਆਇਆ ਹੈ ਅਤੇ ਪੌਂਗ ਡੈਮ ਖਤਰੇ ਦੇ ਨਿਸ਼ਾਨ ਤੋਂ ਕਰੀਬ ਚਾਰ ਫੁੱਟ ਉੱਪਰ ਚਲਾ ਗਿਆ। ਇਸ ਤਰ੍ਹਾਂ ਭਾਖੜਾ ਡੈਮ ਦੇ ਵਿੱਚ ਵੀ ਲੰਘੀ ਰਾਤ ਤੋਂ ਵੱਧ ਤੋਂ ਵੱਧ ਇੱਕ ਪੁਆਇੰਟ ਪੰਦਰਾਂ ਲੱਖ ਕਿਊਸਿਕ ਪਾਣੀ ਆਇਆ ਅਤੇ ਖਤਰੇ ਦੇ ਨਿਸ਼ਾਨ ਤੋਂ ਭਾਖੜਾ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਦੋ ਫੁੱਟ ਹੇਠਾਂ ਹੇਠਾਂ ਰਹਿ ਗਿਆ। ਰਣਜੀਤ ਸਾਗਰ ਡੈਮ ਦੀ ਗੱਲ ਕੀਤੀ ਜਾਵੇ ਤਾਂ ਪਹਾੜਾਂ ਦੇ ਵਿੱਚੋਂ ਪਾਣੀ ਇੱਕ ਲੱਖ ਕਿਊਸਿਕ ਤੋਂ ਜ਼ਿਆਦਾ ਆਉਣ ਲੱਗਿਆ ਹੈ। ਬੀਤੇ ਦਿਨ ਘੱਗਰ ਦੇ ਵਿੱਚ ਇੱਕਦਮ ਪੈਂਤੀ ਹਜ਼ਾਰ ਦੋ ਸੌ ਅੱਠ ਕਿਊਸਿਕ ਪਾਣੀ ਹੋਰ ਆਇਆ। ਤਾਂ ਸਰਦੂਲਗੜ੍ਹ ਕੋਲ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਇੱਕੀ ਫੁੱਟ ਦੇ ਕਰੀਬ ਚੱਲ ਗਿਆ ਹੈ। ਘੱਗਰ ਦੇ ਵਿੱਚ ਆਏ ਉਛਾਲ ਦੇ ਕਾਰਨ ਪਟਿਆਲਾ, ਸੰਗਰੂਰ ਤੇ ਮਾਨਸਾ ਦੇ ਵਿੱਚ High alert ਜਾਰੀ ਕੀਤਾ ਗਿਆ। ਜਾਣਕਾਰੀ ਅਨੁਸਾਰ ਮਾਨਸਾ ਜ਼ਿਲ੍ਹੇ ਦੇ ਸ਼ਹਿਰ ਸਰਦੂਲਗੜ੍ਹ ਵਿੱਚੋਂ ਦੀ ਲੰਘਦੇ ਘੱਗਰ ਦਰਿਆ ਦੇ ਵਿੱਚ ਪਾਣੀ ਵਧਣ ਦੇ ਕਾਰਨ ਇਸ ਵੇਲੇ ਲੋਕ ਡਰੇ ਅਤੇ ਸਹਿਮੇ ਹੋਏ ਨੇ। ਹਾਲਾਂਕਿ ਪ੍ਰਸ਼ਾਸਨ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੇ ਡਰ ਭੈ ਦੇ ਵਿੱਚ ਨਾ ਆਓ ਨਾ ਹੋਣ ਦੀ ਗੱਲ ਕਹਿ ਰਿਹਾ ਹੈ, ਪਰ ਪਾਣੀ ਦਾ ਪੱਧਰ ਲੋਕਾਂ ਨੂੰ ਡਰਾ ਰਿਹਾ ਹੈ। ਜਿਵੇਂ ਜਿਵੇਂ ਪਾਣੀ ਦਾ ਪੱਧਰ ਵੱਧ ਰਿਹਾ ਹੈ, ਲੋਕਾਂ ਦੇ ਸਾਹ ਵੀ ਸੁੱਕ ਰਹੇ ਨੇ। ਦੋ ਦਿਨਾਂ ਦੇ ਵਿੱਚ ਘੱਗਰ ਤਿੰਨ ਫੁੱਟ ਚੜ੍ਹਿਆ ਹੈ। ਹੁਣ ਇਸ ਵੇਲੇ ਘੱਗਰ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਸਿਰਫ ਚਾਰ ਫੁੱਟ ਥੱਲੇ ਹੈ। ਇਸ ਦੇ ਨਾਲ ਖਨੌਰੀ ਅਤੇ ਚਾਂਦਪੁਰਾ ਬੰਨ ਦੇ ਉੱਤੇ ਵੀ ਪਾਣੀ ਵਧਿਆ ਹੈ। ਤੇਜ਼ ਵਹਿ ਰਹੇ ਘੱਗਰ ਦੇ ਇਸ ਪਾਣੀ ਨੇ ਲੋਕਾਂ ਦੇ ਸਾਹ ਸੁੱਕ ਜੋ ਕਿ ਸਾਹ ਸੁੱਟ ਦਿੱਤੇ ਨੇ। ਪਹਾੜਾਂ ਦੇ ਵਿੱਚ ਪੈ ਰਹੇ ਲਗਾਤਾਰ ਮੀਂਹ ਅਤੇ ਪਾਣੀ, ਦੱਸਦੇ ਕਿ ਪਾਣੀ ਦਾ ਦੂਜੇ ਦਿਨ ਘੱਗਰ ਦੇ ਵਿੱਚ ਚਾਂਦਪੁਰਾ ਬੰਨ ਦੇ ਉੱਤੇ ਅਤੇ ਸਰਦੂਲਗੜ੍ਹ ਪਹੁੰਚਦਾ ਹੈਗਾ। ਪਹਾੜਾਂ ਦੇ ਵਿੱਚ ਦੱਸਦੇ ਕਿ ਬੀਤੇ ਦਿਨ ਪਏ ਮੀਂਹ ਦਾ ਪਾਣੀ ਅੱਜ ਘੱਗਰ ਦੇ ਪਾਣੀ ਨੂੰ ਹੋਰ ਚੜ੍ਹਾ ਸਕਦਾ ਹੈ। ਇਸ ਡਰ ਦੇ ਡਰ ਤੋਂ ਦੱਸਦੇ ਕਿ ਸਹਿਮੇ ਹੋਏ ਲੋਕ ਆਪਣੇ ਖੇਤ ਅਤੇ ਘਰ ਬਚਾਉਣ ਦੇ ਲਈ ਜੋ ਕਿ ਠੀਕਰੀ ਪਹਿਰੇ ਦੇ ਉੱਤੇ ਬੈਠੇ ਨੇ ਅਤੇ ਘੱਗਰ ਦੇ ਕਿਨਾਰੇ ਮਿੱਟੀ ਪਾ ਕੇ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਉਧਰ ਮੌਸਮ ਵਿਗਿਆਨੀਆਂ ਦੇ ਅਨੁਸਾਰ ਭਾਵੇਂ ਵੀਹ ਸਤੰਬਰ ਤੱਕ ਮੀਂਹ ਦਾ ਮੌਸਮ ਹੈ, ਪਰ ਵੀਰਵਾਰ ਤੋਂ ਬਾਅਦ ਬਹੁਤੇ ਮੀਂਹ ਪੈਣੇ ਬੰਦ ਹੋ ਜਾਣਗੇ, ਇਸ ਜਿਸ ਨਾਲ ਘੱਗਰ ਅਤੇ ਹੋਰ ਥਾਵਾਂ ਦੇ ਉੱਤੇ ਭਰਿਆ ਪਾਣੀ ਘਟਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਵਿਗਿਆਨੀਆਂ ਦੇ ਅਨੁਸਾਰ ਆਉਂਦੇ ਦਿਨਾਂ ਦੇ ਵਿੱਚ ਰੁਕ ਰੁਕ ਕੇ ਮੌਸਮੀ ਵਰਖਾ ਹੁੰਦੀ ਰਹੇਗੀ, ਪਰ ਮੌਲੇਧਾਰ ਵਰਖਾ ਹੋਣ ਦੀ ਸੰਭਾਵਨਾ ਬਹੁਤ ਘੱਟ ਹੈ। ਡਿਪਟੀ ਕਮਿਸ਼ਨਰ ਨਵਜੋਤ ਕੌਰ ਨੇ ਸਰਦੂਲਗੜ੍ਹ, ਚਾਂਦਪੁਰਾ ਬੰਦ ਤੇ ਹੋਰ ਘੱਗਰ ਦੇ ਥਾਵਾਂ ਦਾ ਦੌਰਾ ਕਰਕੇ ਅਧਿਕਾਰੀਆਂ ਨੂੰ ਚੌਕਸੀ ਅਤੇ ਨਿਗਰਾਨੀ ਰੱਖਣ ਦੇ ਹੁਕਮ ਦਿੱਤੇ ਨੇ ਅਤੇ ਦੱਸ ਦਈਏ ਕਿ ਉਹ ਘੱਗਰ ਦੇ ਪਾਣੀ ਦੀ ਰਿਪੋਰਟ ਲਗਾਤਾਰ ਲੈ ਰਹੇ ਨੇ। ਘੱਗਰ ਬਚਾਓ ਸੰਘਰਸ਼ ਕਮੇਟੀ ਦੇ ਆਗੂ ਡਾਕਟਰ ਬਿਕਰਜੀਤ ਸਿੰਘ ਸਾਧੂਵਾਲਾ ਨੇ ਦੱਸਿਆ ਹੈਗਾ ਕਿ ਮੀਂਹ ਪੈਣੇ ਲਗਾਤਾਰ ਬੰਦ ਹੋ ਜਾਣਗੇ ਅਤੇ ਇਸ ਤੋਂ ਬਾਅਦ ਮੌਸਮੀ ਵਰਖਾ ਵੀ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਦੱਸ ਦਈਏ ਕਿ ਘੱਗਰ ਦਰਿਆ ਦਾ ਪਾਣੀ ਜੋ ਕਿ ਲਗਾਤਾਰ ਵੱਧ ਰਿਹਾ, ਜਿਸ ਕਰਕੇ ਆਊਟ ਆਫ ਕੰਟਰੋਲ ਹੋ ਸਕਦਾ ਹੈ, ਤਾਂ ਪੰਜਾਬੀਆਂ ਦੇ ਲਈ ਵੱਡੇ ਜੇ ਕਹਿ ਸਕਦੇ ਹਾਂ ਵੀ ਖਤਰੇ ਦੀ ਘੰਟੀ ਜਿਹੜੀ ਕਿ ਵੱਜ ਚੁੱਕੀ ਹੈ। ਤਾਂ ਪਟਿਆਲਾ ਜ਼ਿਲ੍ਹੇ ਦੇ ਵਿਧਾਨ ਸਭਾ ਖੇਤਰ ਘਨੌਰ ਦੇ ਘੱਟੋ ਘੱਟ ਇੱਕੀ ਪਿੰਡ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ High alert ਜਾਰੀ ਕੀਤਾ ਗਿਆ। ਰਾਤ ਦੇ ਸਮੇਂ ਵੀ ਭਾਰਤੀ ਸੈਨਾ ਦੇ ਜਵਾਨ ਅਤੇ ਐਨਡੀਆਰਐਫ ਦੀਆਂ ਟੀਮਾਂ ਨੇ ਜ਼ਮੀਨ ਦੇ ਉੱਤੇ ਰਹਿ ਕੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ। ਸਵੇਰੇ ਲਗਭਗ ਚਾਰ ਵਜੇ ਫਿਰ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧ ਗਿਆ, ਜਿਸ ਕਾਰਨ ਆਸ-ਪਾਸ ਦੇ ਕਈ ਪਿੰਡਾਂ ਦੇ ਵਿੱਚ ਘੱਗਰ ਦਾ ਪਾਣੀ ਦੋ ਤੋਂ ਤਿੰਨ ਫੁੱਟ ਤੱਕ ਪਹੁੰਚ ਗਿਆ। ਇਸ ਦੌਰਾਨ ਪਿੰਡ ਦੱਸ ਦਈਏ ਕਿ ਜੰਡ ਮੰਡੋਲੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਘੱਗਰ ਦਾ ਪਾਣੀ ਦਾਖਲ ਹੋ ਚੁੱਕਿਆ ਹੈ। ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਜਾਣ ਦੀ ਸਲਾਹ ਦਿੱਤੀ ਜਾ ਰਹੀ ਹੈ ਅਤੇ ਰਾਹਤ ਵਾਲੀਆਂ ਟੀਮਾਂ ਨੂੰ ਮੌਕੇ ਦੇ ਉੱਤੇ ਦੇਖਿਆ ਜਾ ਰਿਹਾ ਹੈਗਾ। ਇਸ ਹਾਲਾਤ ਦੇ ਕਾਰਨ ਪ੍ਰਸ਼ਾਸਨ ਨੇ ਲੋਕਾਂ ਨੂੰ ਘਰਾਂ ਦੇ ਵਿੱਚ ਬੈਠਣ ਅਤੇ ਜ਼ਰੂਰੀ ਸਥਿਤੀਆਂ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਣ ਦੀ ਬਚਣ ਦੀ ਜਿਹੜੀ ਕਿ ਹਦਾਇਤ ਦਿੱਤੀ ਗਈ ਹੈ। ਤਾਂ ਮਿਲੀ ਜਾਣਕਾਰੀ ਅਨੁਸਾਰ ਚਮਾਰੂ ਪਿੰਡ ਦੇ ਵਿੱਚ ਇੱਕ ਸ਼ਖਸ ਨੂੰ ਸੱਪ ਦੇ ਵੱਲੋਂ ਕੱਟ ਜਾਣ ਦਾ ਮਾਮਲਾ ਵੀ ਸਾਹਮਣੇ ਆਇਆ ਹੈ, ਜਿਸ ਕਰਕੇ ਬਚਾਅ ਦੀਆਂ ਟੀਮਾਂ ਦੇ ਵਿੱਚ ਜੋ ਕਿ ਪਿੰਡਾਂ ਦੇ ਵਿੱਚ ਪਹੁੰਚ ਕੇ ਉਸ ਨੂੰ ਲੋੜੀਂਦਾ ਇਲਾਜ ਤੇ ਦੇ ਰਹੀਆਂ ਨੇ। ਇਸ ਲਈ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਸਾਵਧਾਨ ਰਹਿਣ। ਜੇਕਰ ਕਿਸੇ ਵੀ ਪਿੰਡ ਦੇ ਵਿੱਚ ਪਾਣੀ ਵੱਧਦਾ ਹੈ ਤਾਂ ਤੁਰੰਤ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਵੇ।